ਹਾਂਜੀ, ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ ਪੰਜ ਮੀਟਰ, ਨਾਲ ਤੁਹਾਨੂੰ ਦੁਪੱਟਾ ਮਿਲੇਗਾ ਪਿਓਰ ਦਾ ਫੋਰ ਸਾਈਡ ਲੈਸ ਵਾਲਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ ਸੱਤ ਸੌ ਪੰਜਾਹ, free shipping in Punjab. Next, without dupatta ਇਹ ਸੂਟ ਰਹਿਣਗੇ। ਆਲ ਓਵਰ ਸੂਟ ਰਹੇਗਾ, ਬੀਬਾ ਪ੍ਰਿੰਟਸ ਕੈਮਰਿਕ ਕਾਟਨ, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਇਹ ਸੂਟ ਰਹੇਗਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ ਪੰਜ ਸੌ ਨੜਿੰਨਵੇਂ, free shipping in Punjab. Screenshot send ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਪਲੇਸ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚ ਹੋਰ ਵੀ ਪ੍ਰਿੰਟ ਨੇ, ਜੋ ਕਿ ਸਮਰ ਦੇ ਲਈ ਬੈਸਟ ਨੇ। ਨੈਕਸਟ, ਇਹ ਵੀ ਆਪਣੇ ਕੋਲ matchingsuit ਰਹਿਣਗੇ, ਪਿਓਰ ਕੈਮਰਿਕ ਕਾਟਨ। ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ ਪ੍ਰਿੰਟਡ, ਬਾਟਮ ਇਸ ਦੇ ਨਾਲ ਦੋ ਮੀਟਰ ਰਹੇਗੀ ਵੱਡੇ ਪਣੇ ਦੀ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ matchingsuit ਵੀ ਬਾਈ ਕਰ ਸਕਦੇ ਹੋ ਔਰ ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਦਾ ਜੋ ਸਾਢੇ ਤਿੰਨ ਮੀਟਰ ਮਿਲੇਗਾ ਵੱਡੇ ਪਣੇ ਦਾ। ਇਹਨਾਂ ਸੂਟਾਂ ਦਾ ਪ੍ਰਾਈਸ ਆ, ਉਹ ਪੰਜ ਸੌ, free shipping. Screenshot send ਕਰਕੇ ਇਹਨਾਂ ਸੂਟਾਂ ਵਿੱਚੋਂ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਦੇ matchingsuit ਨੇ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ, ਕਾਟਨ matchingsuit ਰਹਿਣਗੇ, ਮਸ਼ੀਨ ਵਰਕ ਹੋਇਆ ਬਾਟਮ ਤੇ। ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਰਹੇਗੀ ਦੋ ਮੀਟਰ ਵੱਡੇ ਪਣੇ ਦੀ। ਮਸ਼ੀਨ ਵਰਕ ਹੋਇਆ ਬਾਟਮ ਤੇ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਪ੍ਰਾਈਸ ਇਹਨਾਂ ਸੂਟਾਂ ਦਾ ਅੱਠ ਸੌ ਪੰਜਾਹ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਸਟਾਕ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਤੁਸੀਂ ਦੇਖਦੇ ਹੋ ਐਂਡ ਤੱਕ, ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ, ਇਹ ਵੀ ਆਪਣੇ ਕੋਲ ਕਾਟਨ ਆਲ ਓਵਰ ਸੂਟ ਰਹੇਗਾ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਮੈਚਿੰਗ ਵੀ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ, ਨਾਰਮਲ ਪਣੇ 'ਚ ਵੀ ਬਾਈ ਕਰ ਸਕਦੇ ਹੋ। ਨਾਰਮਲ ਪਣਾ ਪੰਜ ਮੀਟਰ ਰਹੇਗਾ ਔਰ ਵੱਡੇ ਪਣੇ ਦਾ ਸਾਢੇ ਤਿੰਨ ਮੀਟਰ ਰਹੇਗਾ। ਐਕਸਪੋਰਟ ਕਾਟਨ ਆ, ਬਹੁਤ ਹੀ ਵਧੀਆ ਸਮਰ ਲਈ ਬੈਸਟ ਕੁਆਲਿਟੀ ਦੇ ਸੂਟ ਨੇ। ਪ੍ਰਾਈਸ ਇਹਨਾਂ ਸੂਟਾਂ ਦਾ ਪੰਜ ਸੌ ਨੜਿੰਨਵੇਂ, free shipping. Cash on delivery ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।